ਕਿ ਯੂਨੀਵਰਸਿਟੀ ਦੇ ਉੱਤੇ ਪੰਜਾਬੀਆਂ ਦਾ ਹੱਕ ਨਹੀਂ ਬਣਦਾ ਵੀ ਪੰਜਾਬੀਆਂ ਤੋਂ ਜਗ੍ਹਾ ਲੈ ਲੈ ਕੇ, ਹੈ ਨਾ, ਪੰਜਾਬੀਆਂ ਤੋਂ ਪੈਸੇ ਲੈ ਕੇ ਯੂਨੀਵਰਸਿਟੀ ਬਣਾਈ ਹੋਈ ਹੈ। ਸਾਡੀ ਇਤਿਹਾਸਕ ਯੂਨੀਵਰਸਿਟੀ ਹੈ ਇਹ। ਜਿਵੇਂ ਚੰਡੀਗੜ੍ਹ ਪੰਜਾਬ ਦਾ ਹੈ, ਉਵੇਂ ਯੂਨੀਵਰਸਿਟੀ ਵੀ ਪੰਜਾਬ ਦੀ ਹੈ। ਸਾਰੀ ਕਾਰਜਕਰਤਾ ਜਿਹੜੀ ਕਮੇਟੀ ਦਾ ਜਿਹੜਾ ਕੰਟਰੋਲ ਹੈ, ਉਹਨੂੰ ਪੰਜਾਬ ਦੇ ਲੋਕਾਂ ਦੇ ਹੱਥਾਂ ਤੋਂ ਖੋਹ ਕੇ ਜੇ ਆਪਾਂ ਕੇਂਦਰ ਵੱਲ ਦੇ ਦਾਂਗੇ, ਇਹਦਾ ਮਤਲਬ ਕੀ ਹੈ ਵੀ ਕੱਲ੍ਹ ਨੂੰ ਇੱਥੇ ਕੀ ਪੜ੍ਹਾਉਣਗੇ ਤੇ ਕੌਣ ਪੜ੍ਹਾਊਗਾ, ਇਹ ਅਸੀਂ ਤੈਅ ਨਹੀਂ ਕਰਾਂਗੇ, ਇਹ ਆਪਾਂ ਤੈਅ ਨਹੀਂ ਕਰਾਂਗੇ, ਇਹ ਉਹ ਹਿੰਦੀ hindu raster ਵਾਲੇ ਲੋਕ ਤੈਅ ਕਰਨਗੇ।
ਅਸਲ ਦੇ ਵਿੱਚ senate ਕੀ ਹੈ ਤੇ ਯੂਨੀਵਰਸਿਟੀ ਦੇ ਵਿੱਚ ਜਿਹੜਾ senate ਦਾ ਮਸਲਾ ਉੱਠ ਰਿਹਾ ਹੈ, ਉਹ ਮਸਲਾ ਕੀ ਹੈ?
ਵੀ ਇਹਨਾਂ ਨੇ ਲਗਾਤਾਰ ਦੇਖੋ ਸਕੂਲਾਂ ਦੇ ਵਿੱਚ ਸਾਡੇ ਸਿਲੇਬਸ ਬਦਲਣੇ ਸ਼ੁਰੂ ਕਰਤੇ, ਹੈ ਨਾ, ਸਕੂਲ ਦੀਆਂ ਇਤਿਹਾਸ ਦੀਆਂ ਕਿਤਾਬਾਂ ਇਹਨਾਂ ਨੇ ਬਦਲਤੀਆਂ ਨੇ, ਆਪਾਂ ਨੂੰ ਜਿਹੜੀਆਂ ਕਵਿਤਾਵਾਂ, ਜਿਹੜਾ ਲਿਟਰੇਚਰ ਪੜ੍ਹਾਉਂਦੇ ਨੇ, ਉਹਦੇ ਵਿੱਚ ਬਹੁਤ ਬਦਲਾਅ ਕੀਤੇ ਨੇ, ਤੇ ਯੂਨੀਵਰਸਿਟੀ ਦੇ ਵਿੱਚ ਵੀ ਤਾਂ ਕਰਨਗੇ ਨਾ।
aam adami party ਦੇ ਜਦੋਂ ਮੈਂਬਰ ਇੱਥੇ ਪਹੁੰਚਦੇ ਨੇ, ਸਵਾਲ ਤੇ ਸਵਾਲ ਕੀਤੀ, ਕਿਸ ਤਰ੍ਹਾਂ ਜਜ਼ਬਾ ਉੱਠਿਆ ਮਨ ਦੇ ਵਿੱਚ ਕਿ ਤੁਸੀਂ ਇੱਕਦਮ ਸਵਾਲਾਂ ਦੀ ਬੁਛਾਰ ਹੀ ਉਹਨਾਂ ਦੇ ਉੱਤੇ ਕਰ ਦਿੱਤੀ?
ਭਗਵੰਤ ਮਾਨ ਸਰਕਾਰ ਦੇ ਨਾਲ ਇਹਨਾਂ ਨੇ ਪਹਿਲੀ ਵਾਰ ਵੀ ਨਹੀਂ ਕੀਤਾ ਵੀ senate ਤੇ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਮਸਲੇ ਦੇ ਉੱਤੇ ਇਹਨਾਂ ਦੀ ਜਿਹੜੀ ਚੁੱਪੀ ਹੈ, ਮਤਲਬ ਉਹ ਵਿਦਿਆਰਥੀਆਂ ਨੂੰ ਤੇ ਇੱਥੋਂ ਦੇ ਲੋਕਾਂ ਨੂੰ ਬਹੁਤ ਮਹਿੰਗੀ ਪਈ ਹੋਈ।
ਪੰਜਾਬ ਯੂਨੀਵਰਸਿਟੀ ਦਾ ਭਗਵਾਂਕਰਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਗਵੇਂ ਕਰਨ ਦੀ ਵਿਰੋਧਤਾ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜਾ ਸੈਂਟਰ ਦਾ ਕਬਜ਼ਾ ਆ, ਉਹਦੀ ਵਿਰੋਧਤਾ?
ਅਸੀਂ ਇੱਕ ਸੁਨੇਹਾ ਯੂਨੀਅਨ ਸਰਕਾਰ ਤੱਕ ਭੇਜਣਾ, ਅਸੀਂ ਭਾਜਪਾ ਆਰਐਸਐਸ ਤੱਕ ਇਹ ਸੁਨੇਹਾ ਭੇਜਣਾ ਵੀ ਇਸ ਯੂਨੀਵਰਸਿਟੀ ਨੂੰ ਅਸੀਂ ਖੋਹਣ ਨਹੀਂ ਦੇਵਾਂਗੇ, ਅਸੀਂ ਪੰਜਾਬ ਦੀ ਹੈਗੀ ਤੇ ਪੰਜਾਬ ਦੀ ਹੀ ਲੈ ਕੇ ਰਹਾਂਗੇ।
ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan. punjab university chandigarh ਦੇ ਵਿੱਚ senate ਦਾ ਮਸਲਾ ਲਗਾਤਾਰ ਭਖਦਾ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਮੈਂਬਰ ਵੀ ਸ਼ਿਰਕਤ ਕਰਨ ਦੇ ਲਈ ਆਉਂਦੇ ਨੇ, ਸਮਾਜਿਕ ਜਥੇਬੰਦੀਆਂ ਦੇ ਮੈਂਬਰ ਵੀ ਸ਼ਿਰਕਤ ਕਰਨ ਦੇ ਲਈ ਆਉਂਦੇ ਨੇ ਅਤੇ ਇਹ ਮਸਲਾ ਵੱਡਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਇਸ ਮਸਲੇ ਦੇ ਵਿੱਚ ਕੱਲ੍ਹ ਜਦੋਂ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ aam adami party ਤੋਂ ਮੀਤ ਹੇਅਰ ਅਤੇ malwinder kang ਸ਼ਿਰਕਤ ਕਰਨ ਦੇ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਲਗਾਤਾਰ ਸਵਾਲ ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਦੇ ਵੱਲੋਂ ਕੀਤੇ ਜਾਂਦੇ ਨੇ। PSU ਲਲਕਾਰ ਦੀ ਮੈਂਬਰ ਉਹ ਵਿਦਿਆਰਥਣ ਹੈ, ਸਾਡੇ ਨਾਲ ਸਾਰਾ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ। ਬਾਈ, ਜਿਸ ਤਰ੍ਹਾਂ ਕੱਲ੍ਹ ਤੁਸੀਂ ਸਵਾਲ ਤੇ ਸਵਾਲ aam adami party ਦੇ ਜਦੋਂ ਮੈਂਬਰ ਇੱਥੇ ਪਹੁੰਚਦੇ ਨੇ, ਸਵਾਲ ਤੇ ਸਵਾਲ ਕੀਤੀ, ਕਿਸ ਤਰ੍ਹਾਂ ਜਜ਼ਬਾ ਉੱਠਿਆ ਮਨ ਦੇ ਵਿੱਚ ਕਿ ਤੁਸੀਂ ਇੱਕਦਮ ਸਵਾਲਾਂ ਦੀ ਬੁਛਾਰ ਹੀ ਉਹਨਾਂ ਦੇ ਉੱਤੇ ਕਰ ਦਿੱਤੀ?
ਦੇਖੋ, ਇਹ ਤਾਂ ਸਾਡੀ ਸਮਝ ਹੈ ਵੀ ਸਰਕਾਰ ਨੂੰ ਸਵਾਲ ਕਰਨਾ ਕੋਈ ਗਲਤ ਗੱਲ ਨਹੀਂ ਹੈਗੀ, ਵੀ ਜੇ ਅਸੀਂ ਸਰਕਾਰ ਨੂੰ ਸਵਾਲ ਨਹੀਂ ਕਰਾਂਗੇ ਤਾਂ ਆਖਰ ਕਿਹਨੂੰ ਕਰਾਂਗੇ? ਤੇ ਭਗਵੰਤ ਮਾਨ ਸਰਕਾਰ ਦੇ ਨਾਲ ਇਹਨਾਂ ਨੇ ਪਹਿਲੀ ਵਾਰ ਵੀ ਨਹੀਂ ਕੀਤਾ ਵੀ senate ਤੇ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਮਸਲੇ ਦੇ ਉੱਤੇ ਇਹਨਾਂ ਦੀ ਜਿਹੜੀ ਚੁੱਪੀ ਹੈ, ਮਤਲਬ ਉਹ ਵਿਦਿਆਰਥੀਆਂ ਨੂੰ ਤੇ ਇੱਥੋਂ ਦੇ ਲੋਕਾਂ ਨੂੰ ਬਹੁਤ ਮਹਿੰਗੀ ਪਈ ਹੋਵੇ। ਤੁਸੀਂ ਦੇਖੋ 2022 ਦੇ ਵਿੱਚ ਵੀ ਜਦੋਂ ਅਮਿਤ ਸ਼ਾਹ ਨੇ ਉੱਤੋਂ ਯੂਨੀਅਨ ਸਰਕਾਰ ਨੇ, ਆਰਐਸਐਸ ਭਾਜਪਾ ਨੇ ਬਿਆਨ ਕਰ ਦਿੱਤਾ ਸੀਗਾ ਵੀ ਅਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ, ਉਦੋਂ ਮਸਲਾ ਕੀ ਸੀਗਾ? ਉਦੋਂ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਨੇ 2.5 ਕਰੋੜ ਦੇਣਾ ਸੀ। 2.5 ਕਰੋੜ ਪਿੱਛੇ ਪੰਜਾਬ ਸਰਕਾਰ ਤਿਆਰ ਹੋ ਗਈ ਸੀ ਵੀ ਠੀਕ ਹੈ, ਅਸੀਂ ਯੂਨੀਵਰਸਿਟੀ ਕੇਂਦਰੀਕਰਨ ਹੋਣ ਦੇਵਾਂਗੇ।
ਉਹਦੇ ਤੋਂ ਬਾਅਦ ਅਸੀਂ ਨੌ ਇਨਕਲਾਬੀ ਜਥੇਬੰਦੀਆਂ ਨੇ ਇੱਕ ਫਰੰਟ ਬਣਾਇਆ, ਅਸੀਂ ਪ੍ਰੋਟੈਸਟ ਕੀਤਾ, ਸੰਘਰਸ਼ ਲੜਿਆ ਤੇ ਅਸੀਂ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰ ਰਹੇ ਸੀਗੇ। ਉਹਦੇ ਉੱਤੇ ਬਰਬਰ ਤਰੀਕੇ ਨਾਲ ਲਾਠੀਚਾਰਜ ਕਿਹਨੇ ਕਰਾਇਆ? ਉਹ ਭਗਵੰਤ ਮਾਨ ਦੀ ਸਰਕਾਰ ਨੇ ਕਰਾਇਆ, ਪੰਜਾਬ ਪੁਲਿਸ ਨੇ ਸਾਨੂੰ, ਮਤਲਬ ਉਹ ਚਲੋ 2022 ਦੀਆਂ ਖਬਰਾਂ ਵਿੱਚ ਤੁਸੀਂ ਉਹ ਦੇਖ ਸਕਦੇ ਹੋ, ਜੇ ਕਿਸੇ ਨੇ ਦੇਖਣਾ ਹੋਵੇ, ਉਹ ਸਾਰਾ ਕੁਝ ਇੰਟਰਨੈਟ ਤੇ ਮੌਜੂਦ ਹੈ। ਤੇ ਜੇ ਇਹ ਸਰਕਾਰ ਅੱਜ ਕਹਿ ਰਹੀ ਹੈ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਤਾਂ ਦੇਖੋ ਸਵਾਲ ਕਰਨੇ ਜਾਇਜ਼ ਨੇ, ਮਤਲਬ ਸਵਾਲ ਕਰਨਾ ਕੋਈ ਜੁਰਮ ਨਹੀਂ ਹੈਗਾ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਜੋ ਇਹ ਮਸਲਾ ਹੈਗਾ, ਇਹ ਮਸਲਾ ਸਾਂਝੇ ਸਮੂਹ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦਾ ਮਸਲਾ ਹੈ, ਵੀ ਇਹਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਜਾਂ ਇੱਕ ਪੋਲੀਟੀਕਲ ਧਿਰ ਦਾ ਮਸਲਾ ਜਾਂ ਫਿਰ ਉਹ ਇਹਦੇ ਚੋਂ ਮਤਲਬ ਆਪਣਾ ਜਿਵੇਂ ਹੁੰਦਾ ਉਹ ਮਤਲਬ ਇੱਕ ਧਿਰ ਦਾ ਨਾ ਦੇਖਿਆ ਜਾਵੇ ਇਹਨੂੰ, ਵੀ ਇੱਕ ਪੋਲੀਟੀਕਲ ਪਾਰਟੀਆਂ ਦਾ ਨਾ ਦੇਖਿਆ ਜਾਵੇ, ਇਹ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ।
ਪੰਜਾਬ ਦਾ ਮਸਲਾ ਹੈ, ਜਿਸ ਤਰ੍ਹਾਂ ਇਹ ਲੋਕਾਂ ਦਾ ਮਸਲਾ ਆ, ਪਰ ਜਿਹੜੇ ਲੋਕ ਇਸ ਕਹਿ ਲਈਏ ਕਿ ਵਿੱਦਿਅਕ ਸੰਸਥਾ ਦੇ ਨਾਲ ਜੁੜੇ ਨੇ, ਯੂਨੀਵਰਸਿਟੀ ਦੇ ਨਾਲ ਜੁੜੇ ਨੇ, ਜਾਂ ਫਿਰ ਕਹਿ ਲਈਏ ਵੀ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸਮਝਦੇ ਨੇ, ਪਰ ਆਮ ਪਿੰਡਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਹਾਲੇ ਤੱਕ ਇਸ ਮਸਲੇ ਦੀ ਪੂਰੀ ਤਰ੍ਹਾਂ ਸਮਝ ਨਹੀਂ ਹੈ ਕਿ ਅਸਲ ਦੇ ਵਿੱਚ senate ਕੀ ਹੈ ਤੇ ਯੂਨੀਵਰਸਿਟੀ ਦੇ ਵਿੱਚ ਜਿਹੜਾ senate ਦਾ ਮਸਲਾ ਉੱਠ ਰਿਹਾ ਹੈ ਉਹ ਮਸਲਾ ਕੀ ਹੈ। ਤੁਸੀਂ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਦੇਖੋ, ਹਰ ਯੂਨੀਵਰਸਿਟੀ ਦੀ ਨਾ ਇੱਕ senate ਹੁੰਦੀ ਹੈ। ਜਿਵੇਂ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਨੇ, ਜਿਵੇਂ Punjabi university Patiala, GNDU Amritsar, ਉਹਦੀ ਵੀ senate ਹੈਗੀ ਹੈ। ਪੀਯੂ ਦੀ senate ਵੱਖਰੀ ਇਸ ਤਰ੍ਹਾਂ ਵੀ ਇਹਦੀਆਂ ਚੋਣਾਂ ਹੁੰਦੀਆਂ ਸੀ। ਪਿਛਲੇ 59 ਸਾਲਾਂ ਤੋਂ ਇੱਥੇ 91 ਮੈਂਬਰੀ senate ਕੰਮ ਕਰ ਰਹੀ ਸੀਗੀ। ਉਹਦੇ 91 ਚੋਂ 48 ਮੈਂਬਰ ਇਲੈਕਟਡ ਹੁੰਦੇ ਸੀ ਤੇ ਉਹਨਾਂ ਚੋਂ 15 ਇਹੋ ਜਿਹੇ ਸੀ ਜਿਹੜੇ ਇੱਥੋਂ ਦੇ ਸਾਬਕਾ ਵਿਦਿਆਰਥੀ ਹੁੰਦੇ ਸੀ। ਤੁਸੀਂ ਇੱਥੋਂ ਦੇ ਸਾਬਕਾ ਜੇ ਵਿਦਿਆਰਥੀ ਹੈਗੇ ਹੋ ਤਾਂ ਤੁਸੀਂ ਚੋਣਾਂ ਵਿੱਚ ਹਿੱਸਾ ਲੈ ਸਕਦੇ ਹੋ, ਵੋਟ ਵੀ ਪਾ ਸਕਦੇ ਹੋ ਤੇ ਤੁਸੀਂ ਖੜ ਸਕਦੇ ਹੋ ਚੋਣਾਂ ਦੇ ਵਿੱਚ senate ਦੇ। ਉਹ senate ਦੇ ਵਿੱਚ ਕੀ ਹੁੰਦਾ ਹੈ? senate ਇੱਕ ਫੈਸਲਾਕੁਨ ਬਾਡੀ ਹੈ। ਮੰਨ ਲਓ ਕੋਈ ਫੈਸਲਾ ਕਰਨਾ, ਫੀਸ ਵਧਾਉਣੀ ਹੈ, ਅਧਿਆਪਕ ਭਰਤੀ ਕਰਨੀ ਹੈ, ਕੋਈ ਵੀ ਨਵਾਂ ਫੈਸਲਾ ਜਿਹਨੇ ਯੂਨੀਵਰਸਿਟੀ ਦੀ ਫੰਕਸ਼ਨਿੰਗ ਨੂੰ ਕੋਈ ਪ੍ਰਭਾਵਿਤ ਕਰਨਾ, ਉਹ senate ਦੇ ਵਿੱਚ ਲਿਆ ਜਾਊਗਾ। ਤੇ ਦੇਖੋ ਇਹ ਕਿੰਨੀ ਖਤਰਨਾਕ ਗੱਲ ਹੈ ਵੀ ਜੇ ਇਹ ਸਾਰੀ ਫੰਕਸ਼ਨਿੰਗ, ਇਹ ਸਾਰੀ ਕਾਰਜਕਰਤਾ ਜਿਹੜੀ ਕਮੇਟੀ ਦਾ ਜਿਹੜਾ ਕੰਟਰੋਲ ਹੈ, ਉਹਨੂੰ ਪੰਜਾਬ ਦੇ ਲੋਕਾਂ ਦੇ ਹੱਥਾਂ ਤੋਂ ਖੋਹ ਕੇ ਜੇ ਆਪਾਂ ਕੇਂਦਰ ਵੱਲ ਦੇ ਦਾਂਗੇ, ਇਹਦਾ ਮਤਲਬ ਕੀ ਹੈ ਵੀ ਕੱਲ੍ਹ ਨੂੰ ਇੱਥੇ ਕੀ ਪੜ੍ਹਾਉਣਗੇ ਤੇ ਕੌਣ ਪੜ੍ਹਾਊਗਾ, ਇਹ ਅਸੀਂ ਤੈਅ ਨਹੀਂ ਕਰਾਂਗੇ, ਇਹ ਆਪਾਂ ਤੈਅ ਨਹੀਂ ਕਰਾਂਗੇ, ਇਹ ਉਹ ਹਿੰਦੀ hindu raster ਵਾਲੇ ਲੋਕ ਤੈਅ ਕਰਨਗੇ। ਤੁਸੀਂ ਦੇਖੋ ਇਹ ਯੂਨੀਵਰਸਿਟੀ ਸਿਰਫ ਇੱਥੇ ਇਸ ਚੰਡੀਗੜ੍ਹ ਦੇ ਵਿੱਚ ਨਹੀਂ ਹੈਗੀ ਯੂਨੀਵਰਸਿਟੀ, ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਇਹਦੇ 202 ਕਾਲਜ ਨੇ ਜਿਨ੍ਹਾਂ ਨਾਲ ਇਹ ਸਿੱਧੀ ਅਫੀਲੀਏਟਡ ਹੈ। ਉੱਥੇ ਕੀ ਪੜ੍ਹਾਇਆ ਜਾਂਦਾ, ਉੱਥੇ ਕੌਣ ਪੜ੍ਹਾਉਂਦਾ, ਉਹ ਇੱਥੋਂ ਤੈਅ ਹੁੰਦਾ। ਉੱਥੇ ਕੀ ਹੋ ਰਿਹਾ, 7 ਜ਼ਿਲ੍ਹਿਆਂ ਦੇ ਕਾਲਜਾਂ ਦੇ ਵਿੱਚ ਵਿਦਿਆਰਥੀ ਜਿਹੜੇ ਜਾ ਰਹੇ ਨੇ ਉਹਨਾਂ ਨੂੰ ਕੀ ਪੜ੍ਹਾਇਆ ਜਾ ਰਿਹਾ, ਕਿਸ ਤਰ੍ਹਾਂ ਨਾਲ ਪੜ੍ਹਾਇਆ ਜਾ ਰਿਹਾ, ਉਹਨਾਂ ਦੇ ਸਿਲੇਬਸ, ਉਹਨਾਂ ਨੂੰ ਕਿਹੜਾ ਇਤਿਹਾਸ ਪੜ੍ਹਾਇਆ ਜਾ ਰਿਹਾ, ਵੀ ਉਹਨਾਂ ਨੂੰ ਭਗਤ ਸਿੰਘ, ਉਹਨਾਂ ਨੂੰ ਗਦਰੀ ਬਾਬੇ, ਉਹਨਾਂ ਨੂੰ ਕਰਤਾਰ ਸਰਾਭਾ ਪੜ੍ਹਾਇਆ ਜਾ ਰਿਹਾ, ਜਾਂ ਫਿਰ ਉਹਨਾਂ ਨੂੰ ਸਵਰਕਰ, ਗੋਲਵਰਕਰ ਵਰਗੇ ਜਿਹੜੇ ਸੰਘੀਆਂ ਨੇ, ਜਿਹੜੇ ਇਹਨਾਂ ਨੂੰ ਲੀਡਰ ਮੰਨਦੇ ਨੇ, ਜਿਹਨੂੰ ਵੀ ਜਿਹੜੇ ਅੰਗਰੇਜ਼ਾਂ ਨੂੰ ਮਾਫੀਨਾਮੇ ਲਿਖਦੇ ਰਹੇ ਨੇ ਵੀ ਸਾਨੂੰ ਮਾਫ ਕਰ ਦਿਓ, ਜੇਲ੍ਹ ਚੋਂ ਕੱਢ ਦਿਓ, ਵੀ ਉਹਨਾਂ ਲੋਕਾਂ ਦਾ ਇਤਿਹਾਸ ਪੜ੍ਹਾਇਆ ਜਾਊਗਾ। ਵੀ ਇਹਨਾਂ ਨੇ ਲਗਾਤਾਰ ਦੇਖੋ ਸਕੂਲਾਂ ਦੇ ਵਿੱਚ ਸਾਡੇ ਸਿਲੇਬਸ ਬਦਲਣੇ ਸ਼ੁਰੂ ਕਰਤੇ ਹੈ ਨਾ, ਸਕੂਲ ਦੀਆਂ ਇਤਿਹਾਸ ਦੀਆਂ ਕਿਤਾਬਾਂ ਇਹਨਾਂ ਨੇ ਬਦਲਤੀਆਂ ਨੇ, ਆਪਾਂ ਨੂੰ ਜਿਹੜੀਆਂ ਕਵਿਤਾਵਾਂ, ਜਿਹੜਾ ਲਿਟਰੇਚਰ ਪੜ੍ਹਾਉਂਦੇ ਨੇ ਉਹਦੇ ਵਿੱਚ ਬਹੁਤ ਬਦਲਾਅ ਕੀਤੇ ਨੇ, ਤੇ ਯੂਨੀਵਰਸਿਟੀ ਦੇ ਵਿੱਚ ਵੀ ਤਾਂ ਕਰਨਗੇ ਨਾ। ਤੁਸੀਂ ਦੇਖੋ ਹੁਣ ਯੂਨੀਵਰਸਿਟੀ ਦੇ ਹੀ ਰੀਜਨਲ ਕੈਂਪਸ ਦੇ ਵਿੱਚ, ਹੁਸ਼ਿਆਰਪੁਰ ਰੀਜਨਲ ਕੈਂਪਸ ਹੈ, ਉੱਥੇ ਇਸ ਯੂਨੀਵਰਸਿਟੀ ਨੇ ਕੁਝ ਟਾਈਮ ਪਹਿਲਾਂ ਇੱਕ ਨਵਾਂ ਨਵਾਂ ਕੋਰਸ ਸ਼ੁਰੂ ਕੀਤਾ, ਕਰਮਕਾਂਡ ਦਾ ਕੋਰਸ। ਤੇ ਮਤਲਬ ਇਹ ਕੀ ਮਤਲਬ ਬਣਦਾ ਵੀ ਯੂਨੀਵਰਸਿਟੀ ਕਿਹੋ ਜਿਹੀ ਥਾਂ ਹੈ ਜਿੱਥੇ ਤੁਸੀਂ ਲੋਕਾਂ ਨੂੰ ਹੋਰ ਲੌਜੀਕਲ ਬਣਾਉਂਦੇ ਹੋ, ਤੁਸੀਂ ਅੰਧ ਵਿਸ਼ਵਾਸ, ਤੁਸੀਂ ਪੁਰਾਣੀਆਂ ਕਦਰਾਂ ਕੀਮਤਾਂ ਨੂੰ ਤੋੜ ਤੋੜ ਕੇ, ਮਤਲਬ ਉਹਨਾਂ ਸੰਗਲਾਂ ਨੂੰ ਤੋੜ ਕੇ ਤੁਸੀਂ ਅੱਗੇ ਵਧਦੇ ਹੋ।
ਜਿੱਥੇ ਮਤਲਬ ਕਿ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਮਤਲਬ ਹੁੰਦਾ ਕਿ ਬੰਦਾ ਤਰਕ ਦੇ ਆਧਾਰ ਤੇ ਗੱਲ ਕਰਨਾ ਸਿੱਖੇ, ਤਰਕ ਦੇ ਆਧਾਰ ਤੇ ਹਰੇਕ ਚੀਜ਼ ਨੂੰ ਪਰਖਣਾ ਸਿੱਖੇ, ਪਰ ਜਿਹੜਾ ਕਰਮਕਾਂਡ ਹੈ ਉਹ ਨਿਰਾਪੁਰਾ ਸ਼ਰਧਾ ਦੇ ਉੱਤੇ ਆਧਾਰਿਤ ਹੈ। ਤੇ ਜੇਕਰ ਆਪਾਂ ਸ਼ਰਧਾ ਤੇ ਤਰਕ ਨੂੰ ਇੱਕ ਪਾਸੇ ਦੋਵਾਂ ਨੂੰ ਇਕੱਠੇ ਕਰਾਂਗੇ ਤਾਂ ਇੱਕ ਦੂਜੇ ਦੀਆਂ ਵਿਰੋਧੀ ਸੋਚਾਂ ਹੋ ਗਈਆਂ। ਵਿਰੋਧੀ ਸੋਚਾਂ ਨੂੰ ਆਪਾਂ ਇੱਕੋ ਯੂਨੀਵਰਸਿਟੀ ਵੱਲੋਂ ਕਿਵੇਂ ਲਾਗੂ ਕਰ ਸਕਦੇ
ਕਿ ਧਰਮ, ਮਤਲਬ ਕਿਸੇ ਵਿੱਦਿਅਕ ਸੰਸਥਾ ਦੇ ਵਿੱਚ ਕੋਈ ਧਰਮ ਵੜ ਕਿਵੇਂ ਰਿਹਾ, ਤੁਸੀਂ ਉਹਨੂੰ ਲਾਗੂ ਕਿਵੇਂ ਕਰ ਰਹੇ ਹੋ? ਵੀ ਸਾਡੇ ਸਿਲੇਬਸਾਂ ਦੇ ਵਿੱਚ ਇੱਕ ਧਰਮ ਲਾਗੂ ਕੀਤਾ ਜਾ ਰਿਹਾ ਹੈ ਤੇ ਇਹ ਛੋਟੀ ਗੱਲ ਨਹੀਂ ਹੈਗੀ। ਤੇ ਤੁਸੀਂ ਦੇਖੋ, ਮਤਲਬ ਹੁਣ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਕਿਉਂ ਹੈ? 1882 ਦੇ ਵਿੱਚ ਯੂਨੀਵਰਸਿਟੀ ਕਿਹਨੇ ਬਣਾਈ ਸੀਗੀ? ਇਹ ਯੂਨੀਵਰਸਿਟੀ ਉਹਨਾਂ ਲੋਕਾਂ ਨੇ ਬਣਾਈ ਸੀ ਕਿ ਜਿਨ੍ਹਾਂ ਨੇ 20 ਸਾਲ ਸੰਘਰਸ਼ ਕੀਤਾ, ਉਹਨਾਂ ਨੇ ਪੈਸੇ ਇਕੱਠੇ ਕੀਤੇ, ਉਹਨਾਂ ਨੇ ਅੰਗਰੇਜ਼ਾਂ ਨੂੰ ਕਿਹਾ, ਅੰਗਰੇਜ਼ ਨਹੀਂ ਮੰਨੇ, ਲੋਕਾਂ ਨੇ ਆਪ ਜ਼ਮੀਨ ਦਾਨ ਕੀਤੀ, ਆਪ ਪੈਸੇ ਇਕੱਠੇ ਕੀਤੇ ਤੇ ਲਾਹੌਰ ਦੇ ਵਿੱਚ ਇਹਨਾਂ ਨੇ ਯੂਨੀਵਰਸਿਟੀ ਸਥਾਪਿਤ ਕੀਤੀ ਸੀ। ਫਿਰ ਦੇਖੋ ਸਾਡੇ ਨਾਲ ਵੰਡ ਹੁੰਦੀ ਹੈ। ਹੁਣ ਪੰਜਾਬੀਆਂ ਨੇ ਕਿਹਾ ਕਿ ਤਾਂ ਵੰਡ ਕਰਾਈ ਨਹੀਂ, ਵੀ ਇਹ ਵੀ ਦਿੱਲੀਓਂ ਹੀ ਹੋਈ ਹੈ। ਤੇ ਦੇਖੋ ਵੰਡ ਹੁੰਦੀ ਹੈ ਤਾਂ ਯੂਨੀਵਰਸਿਟੀ ਦੀ ਵੀ ਵੰਡ ਹੁੰਦੀ ਹੈ, ਇਹਦੇ ਵੀ ਦੋ ਟੋਟੇ ਹੁੰਦੇ ਨੇ। ਹੁਣ ਇੱਕ ਯੂਨੀਵਰਸਿਟੀ ਜਿਹੜੀ ਪਹਿਲਾਂ ਸੀਗੀ 1882 ਵਾਲੀ, ਉਹ ਲਾਹੌਰ ਵਿੱਚ ਅੱਜ ਵੀ ਹੈਗੀ ਹੈ। ਤੇ ਵੰਡ ਤੋਂ ਬਾਅਦ, 47 ਤੋਂ ਬਾਅਦ ਆਪਾਂ ਇੱਥੇ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਬਣਾਉਂਦੇ ਆ। ਹੁਣ ਜਿੱਥੇ ਆਪਾਂ ਖੜ੍ਹੇ ਆ, ਇਹ ਪੁਆਧ ਦਾ ਪਿੰਡ ਹੈ। ਇੱਥੇ ਕਾਂਜੀ ਮਾਜਰਾ ਪਿੰਡ ਸੀਗਾ। ਹੁਣ ਕੀ ਇੱਥੇ ਲੋਕ ਨਹੀਂ ਵਸਦੇ ਸੀਗੇ? ਹੁਣ ਚੰਡੀਗੜ੍ਹ ਦੀਆਂ ਸੋਹਣੀਆਂ ਸੋਹਣੀਆਂ ਕੋਠੀਆਂ, ਸੋਹਣੇ ਸੋਹਣੇ ਕੁਆਟਰ ਹੈ ਨਾ, ਵੀ ਸਿਟੀ ਬਿਊਟੀਫੁਲ ਇਹਨੂੰ ਕਿਹਾ ਜਾਂਦਾ, ਪਰ ਇੱਥੇ ਕਦੇ ਜੋ ਲੋਕ ਵਸਦੇ ਸੀਗੇ, ਚੰਡੀਗੜ੍ਹ 'ਚ 28 ਪੁਆਧ ਦੇ ਪਿੰਡ ਸੀਗੇ, ਉਹਨਾਂ ਲੋਕਾਂ ਨੂੰ ਇਹਨਾਂ ਨੇ ਬੇਘਰ ਕੀਤਾ ਤੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਘਰ ਨਹੀਂ ਦਿੱਤਾ, ਇਹਨਾਂ ਨੂੰ ਪਰਾਂ ਮਾਰਿਆ ਸਰਕਾਰ ਨੇ। ਮਤਲਬ ਕੀ ਹੁਣ ਚੰਡੀਗੜ੍ਹ ਦੇ ਉੱਤੇ ਹੱਕ ਪੰਜਾਬੀਆਂ ਦਾ ਨਹੀਂ ਬਣਦਾ? ਕਿ ਯੂਨੀਵਰਸਿਟੀ ਦੇ ਉੱਤੇ ਪੰਜਾਬੀਆਂ ਦਾ ਹੱਕ ਨਹੀਂ ਬਣਦਾ ਵੀ ਪੰਜਾਬੀਆਂ ਤੋਂ ਜਗ੍ਹਾ ਲੈ ਲੈ ਕੇ, ਹੈ ਨਾ, ਪੰਜਾਬੀਆਂ ਤੋਂ ਪੈਸੇ ਲੈ ਕੇ ਯੂਨੀਵਰਸਿਟੀ ਬਣਾਈ ਹੋਈ ਹੈ? ਸਾਡੀ ਇਤਿਹਾਸਕ ਯੂਨੀਵਰਸਿਟੀ ਹੈ ਇਹ। ਜਿਵੇਂ ਚੰਡੀਗੜ੍ਹ ਪੰਜਾਬ ਦਾ ਹੈ, ਉਵੇਂ ਯੂਨੀਵਰਸਿਟੀ ਵੀ ਪੰਜਾਬ ਦੀ ਹੈ। ਜਿਵੇਂ ਪਾਣੀ ਪੰਜਾਬ ਦੇ ਨੇ, ਜਿਵੇਂ ਪੰਜਾਬੀ ਬੋਲਦੇ ਇਲਾਕੇ ਜਿਹੜੇ ਅੱਜ ਪੰਜਾਬ ਤੋਂ ਖੋਹੇ ਹੋਏ ਨੇ, ਅਲੱਗ-ਅਲੱਗ ਸਟੇਟਾਂ ਵਿੱਚ ਪਾਏ ਹੋਏ ਨੇ, ਉਹ ਪੰਜਾਬ ਦੇ ਨੇ।
ਪੰਜਾਬ ਦੇ ਵਿੱਚ ਕਹਿ ਲਈਏ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਬੋਲੀ ਹੈ ਜਿਹੜੀ, ਉਹ ਤੇ ਵੀ ਪਿਛਲੇ ਦਿਨੀ ਵੱਡਾ ਹਮਲਾ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ ਸੈਂਟਰ ਸਰਕਾਰ ਦੇ ਵੱਲੋਂ, ਜਿਸ ਤੋਂ ਬਾਅਦ ਇਹ ਸੰਘਰਸ਼ ਉੱਠਦਾ ਤੇ ਸੰਘਰਸ਼ ਹੁਣ senate ਦਾ ਜਿਹੜਾ ਇੱਕ ਮਸਲਾ ਆ ਉਹ ਉਸ ਦੇ ਰੂਪ ਦੇ ਵਿੱਚ ਭਖਦਾ ਹੈ।
ਬਿਲਕੁਲ, ਜਿਵੇਂ ਦੇਖੋ ਇਹ ਜਿਹੜੀ ਹੁਣ ਚੰਡੀਗੜ੍ਹ ਦੀ ਇਹਨਾਂ ਨੇ ਇੱਕ ਕਰੈਕਟਰ ਬਣਾਇਆ ਵੀ ਇਹ ਯੂਨੀਅਨ ਟੈਰੀਟਰੀ ਹੈ, ਮਤਲਬ ਇਹ ਸਿੱਧਾ ਸਿੱਧਾ ਚੰਡੀਗੜ੍ਹ ਦੇ ਉੱਤੇ ਕਬਜ਼ਾ ਕਰਨ ਦਾ ਤਰੀਕਾ ਇੱਕ। ਜਿਵੇਂ ਇਹ ਹੁਣ ਹੋ ਗਿਆ ਵੀ ਯੂਨੀਅਨ ਟੈਰੀਟਰੀ ਦਾ ਮਤਲਬ ਵੀ ਸਿੱਧਾ ਕੇਂਦਰ ਦੇ ਅੰਡਰ ਆਊਗੀ, ਉਵੇਂ ਹੀ ਯੂਨੀਵਰਸਿਟੀ ਹੈ। ਹੁਣ ਯੂਨੀਵਰਸਿਟੀ ਕਿਵੇਂ 1966 ਦੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ ਇਹਨਾਂ ਨੇ ਸਾਡੇ ਤੋਂ ਕਈ ਇਲਾਕੇ ਖੋਹ ਲਏ, ਪੰਜਾਬੀ ਬੋਲਦੇ, ਇਹਨਾਂ ਨੂੰ ਚੰਡੀਗੜ੍ਹ ਖੋਹ ਲਿਆ। ਉਹਦੇ ਵਿੱਚ ਹੀ ਇਹਨਾਂ ਨੇ ਲਿਖਿਆ ਹੋਇਆ ਵੀ ਉਹਦੇ ਸੈਕਸ਼ਨ 72 ਦੇ ਅੰਦਰ ਲਿਖਿਆ ਵੀ ਯੂਨੀਵਰਸਿਟੀ ਦੇ ਵਿੱਚ ਜਿਹੜੀ senate ਹੈ ਉਹਨੂੰ ਬਦਲਣ ਦਾ ਹੱਕ ਕੇਂਦਰ ਕੋਲ ਹੈਗਾ।
ਤੇ ਤੁਸੀਂ ਦੇਖੋ ਵੀ ਇਹ ਪੂਰਾ ਐਕਟ ਹੈ ਜਿਹੜਾ, ਉਹੀ ਇਹਨਾਂ ਨੇ ਕਿਸ ਤਰ੍ਹਾਂ ਲਿਆਂਦਾ ਹੋਇਆ ਵੀ ਇੱਕ ਪੂਰੇ ਸੂਬੇ ਦੇ ਹੱਕ ਕਿਵੇਂ ਖੋਹ ਰਹੇ ਨੇ। ਤਾਂ ਉਵੇਂ ਵੀ ਚੰਡੀਗੜ੍ਹ ਦੇ ਵਿੱਚ ਤਾਂ ਹੀ ਪੰਜਾਬੀ ਭਾਸ਼ਾ ਵੀ ਨਹੀਂ ਲਾਗੂ ਕਰਨੀ ਇਹਨਾਂ ਨੇ, ਕਿਉਂਕਿ ਇਹ ਉਹਨੂੰ ਖੋਹਣਾ ਚਾਹੁੰਦੇ ਨੇ। ਵੀ ਇਹ ਦੇਖੋ ਹੁਣ ਵੀ ਦੋ ਸਟੇਟਾਂ ਦਾ ਇਹਨੂੰ ਕੈਪੀਟਲ ਬਣਾਇਆ ਹੋਇਆ ਨਾ, ਵੀ ਇੱਕ ਵੀ ਹਰ ਸਾਰੀਆਂ ਥਾਵਾਂ ਤੇ ਹੈ ਵੀ ਇੱਕ ਸਟੇਟ ਦੀ ਇੱਕ ਰਾਜਧਾਨੀ ਹੁੰਦੀ ਹੈ, ਪਰ ਆਪਣੀਆਂ ਦੋ ਕਿਉਂ ਨੇ?
ਜਿਹੜੀ ਇਹ ਵਿਰੋਧਤਾ ਹੋ ਰਹੀ ਹੈ, ਇਹ ਜਿਹੜਾ ਪੰਜਾਬ ਦਾ ਪੰਜਾਬੀ ਯੂਨੀਵਰਸਿਟੀ ਦਾ ਜਾਂ ਪੰਜਾਬ ਯੂਨੀਵਰਸਿਟੀ ਦਾ ਭਗਵਾਂਕਰਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਗਵੇਕਰਨ ਦੀ ਵਿਰੋਧਤਾ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜਾ ਸੈਂਟਰ ਦਾ ਕਬਜ਼ਾ ਆ ਉਹਦੀ ਵਿਰੋਧਤਾ ਹੋ ਰਹੀ ਹੈ?
ਦੇਖੋ, ਇਹ ਨਿੱਜੀਕਰਨ, ਕੇਂਦਰੀਕਰਨ ਤੇ ਭਗਵਾਂਕਰਨ ਤਿੰਨਾਂ ਦੇ ਵਿਰੋਧ ਵਿੱਚ ਆਪਣਾ ਸੰਘਰਸ਼ ਹੈ ਤੇ ਆਪਣਾ ਸੰਘਰਸ਼ ਉਦੋਂ ਤੱਕ ਡਟਿਆ ਰਹੂਗਾ ਜਦੋਂ ਤੱਕ ਇਸ ਯੂਨੀਵਰਸਿਟੀ ਦਾ ਜਿਹੜੇ ਇੱਕ ਤਾਂ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਦਿੱਤੀ ਹੋਈ ਹੈ ਵੀ ਜਿਹੜੀ senate ਹੈ ਉਹਨੂੰ 91 ਤੋਂ 31 ਮੈਂਬਰੀ ਕਰ ਦਿੱਤਾ ਗਿਆ। ਪਹਿਲੀ ਗੱਲ, ਜਦ ਤੱਕ ਉਹ ਰੱਦ ਨਹੀਂ ਹੁੰਦੀ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ senate ਦੀਆਂ ਚੋਣਾਂ ਦੇ ਲਈ ਯੂਨੀਵਰਸਿਟੀ ਨੇ ਜਿਹੜਾ ਇੱਕ ਵਾਈਸ ਪ੍ਰੈਜ਼ੀਡੈਂਟ ਦਾ ਦਫ਼ਤਰ ਹੁੰਦਾ ਉੱਥੇ ਕੇਂਦਰ ਦੇ ਵਿੱਚ, ਉੱਥੇ ਇੱਕ ਨੋਟੀਫਿਕੇਸ਼ਨ ਭੇਜਣੀ ਹੁੰਦੀ ਹੈ ਵੀ ਆਹ ਸਾਡਾ ਸ਼ਡਿਊਲ ਅਸੀਂ ਬਣਾਇਆ, ਤੁਸੀਂ ਮਨਜ਼ੂਰੀ ਦਿਓ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਚਾਂਸਲਰ ਹੁੰਦਾ ਯੂਨੀਵਰਸਿਟੀ ਦਾ। ਤੇ ਉਹ ਇਹ ਯੂਨੀਵਰਸਿਟੀ ਸ਼ਡਿਊਲ ਭੇਜੇ ਤੇ ਉਹ ਮਨਜ਼ੂਰੀ ਭੇਜਣ, ਤਾਂ ਅਸੀਂ ਮੰਨਾਂਗੇ ਵੀ ਇਹ senate ਉਹ ਬਹਾਲ ਹੋਈ ਹੈ ਤੇ ਆਪਣਾ ਸੰਘਰਸ਼ ਉਦੋਂ ਤੱਕ ਚਲਾਵਾਂਗੇ।
ਸਾਰਾ, ਅੱਜ ਵੀ ਇੱਕ ਮੀਟਿੰਗ ਹੋਈ ਹੈ ਦੇਖੋ, ਤੇ ਕੱਲ ਵੀ ਜਿਹੜੇ ਇੱਥੇ ਬਹੁਤ ਵੱਡਾ ਇੱਕ ਕਹਿ ਲਈਏ ਕਿ ਮੀਟਿੰਗ ਦੇ ਰੂਪ ਦੇ ਵਿੱਚ ਲੋਕ ਇਕੱਠੇ ਹੋਏ ਸੀ। ਤੇ ਹੁਣ ਆਉਣ ਵਾਲੀ 10 ਤਰੀਕ ਦਾ ਜਿਹੜਾ ਫੈਸਲਾ ਕੀਤਾ ਗਿਆ ਕਿ ਆਉਣ ਵਾਲੀ 10 ਤਰੀਕ ਨੂੰ ਵੱਡਾ ਇਕੱਠ ਇਸ ਯੂਨੀਵਰਸਿਟੀ ਦੇ ਵਿੱਚ ਕਰਨ ਦੀ ਇੱਕ ਅਪੀਲ ਕੀਤੀ ਗਈ ਹੈ। ਲੋਕਾਂ ਨੂੰ ਜਿਹੜਾ ਕਿ ਇੱਕ ਸੁਨੇਹਾ ਲਗਾਇਆ ਗਿਆ ਕਿ ਵੱਡੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇਕੱਠ ਹੋਣਾ ਹੈ, ਉਸ ਦੀ ਰੂਪਰੇਖਾ ਕੀ ਹੈ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
10 ਤਰੀਕ ਨੂੰ ਇੱਥੇ ਬਹੁਤ ਵੱਡੇ ਪੱਧਰ ਤੇ ਇਕੱਠ ਕੀਤਾ ਜਾਊਗਾ ਜੀ। 10 ਤਰੀਕ ਨੂੰ ਅਸੀਂ ਸਾਰੀਆਂ ਪੰਜਾਬ ਦੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਹੋਣ, ਉਹ ਟੀਚਰ ਫਰੰਟ, ਅਧਿਆਪਕ, ਵਿਦਿਆਰਥੀ, ਕੋਈ ਵੀ ਜਮਹੂਰੀ ਫਰੰਟ ਨੇ, ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਯੂਨੀਵਰਸਿਟੀ ਪਹੁੰਚੋ। 10 ਤਰੀਕ ਨੂੰ ਅਸੀਂ ਯੂਨੀਵਰਸਿਟੀ ਬੰਦ ਕਰਨ ਜਾ ਰਹੇ ਹਾਂ। ਯੂਨੀਵਰਸਿਟੀ 'ਚ ਕਲਾਸਾਂ ਬੰਦ ਹੋਣਗੀਆਂ, ਫੰਕਸ਼ਨਿੰਗ ਬੰਦ ਹੋਊਗੀ ਤੇ ਸਾਰਿਆਂ ਨੂੰ ਸੱਦਾ ਹੈ ਵੀ ਯੂਨੀਵਰਸਿਟੀ ਨੂੰ ਬੰਦ ਕਰਨ ਦੀ ਇਹ ਕਾਲ ਸਿਰਫ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈਗੀ। ਇਹ ਅਸੀਂ ਇੱਕ ਸੁਨੇਹਾ ਯੂਨੀਅਨ ਸਰਕਾਰ ਤੱਕ ਭੇਜਣਾ, ਅਸੀਂ ਭਾਜਪਾ ਆਰਐਸਐਸ ਤੱਕ ਇਹ ਸੁਨੇਹਾ ਭੇਜਣਾ ਵੀ ਇਸ ਯੂਨੀਵਰਸਿਟੀ ਨੂੰ ਅਸੀਂ ਖੋਹਣ ਨਹੀਂ ਦੇਵਾਂਗੇ, ਅਸੀਂ ਪੰਜਾਬ ਦੀ ਹੈਗੀ ਤੇ ਪੰਜਾਬ ਦੀ ਹੀ ਲੈ ਕੇ ਰਵਾਂਗੇ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ 10 ਤਰੀਕ ਨੂੰ ਯਾਨੀ ਸੋਮਵਾਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪਹੁੰਚੋ।
ਜੀ, ਤਾਂ ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵੱਡੇ ਰੂਪ ਦੇ ਵਿੱਚ ਵਿਦਿਆਰਥੀਆਂ ਨੇ ਇਹ ਸੰਘਰਸ਼ ਵਿੱਢਿਆ ਹੈ, ਇਹ ਸੰਘਰਸ਼ ਨੂੰ ਲਗਾਤਾਰ ਤਿੱਖਾ ਕਰ ਰਹੀਆਂ ਨੇ ਵੱਖੋ ਵੱਖ ਜਥੇਬੰਦੀਆਂ ਜਦੋਂ ਇਸ ਸੰਘਰਸ਼ ਦਾ ਸਾਥ ਦੇਣ ਆਉਂਦੀਆਂ ਨੇ। ਅਤੇ 10 ਤਰੀਕ ਨੂੰ ਜਿਸ ਤਰ੍ਹਾਂ ਕਿ ਸਾਰਾ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ 10 ਤਰੀਕ ਨੂੰ ਇੱਕ ਵੱਡਾ ਇਕੱਠ ਇਸ ਯੂਨੀਵਰਸਿਟੀ ਦੇ ਵਿੱਚ ਰੱਖਿਆ ਗਿਆ ਹੈ ਤੇ ਤੁਸੀਂ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋ ਜਾਂ ਫਿਰ ਤੁਸੀਂ ਕਿਸੇ ਵਿਦਿਆਰਥੀ ਦੇ ਸੰਘ ਨਾਲ ਜੁੜੇ ਹੋ ਜਾਂ ਫਿਰ ਤੁਸੀਂ ਕਿਸੇ ਵੀ ਕਾਲਜ ਦੇ, ਕਿਸੇ ਵੀ ਯੂਨੀਵਰਸਿਟੀ ਦੇ ਵਿਦਿਆਰਥੀ ਹੋ, ਤੁਸੀਂ ਆਪੋ ਆਪਣਾ ਫਰਜ਼ ਸਮਝਦੇ ਹੋਏ 10 ਤਰੀਕ ਨੂੰ ਇਸ ਯੂਨੀਵਰਸਿਟੀ ਦੇ ਵਿੱਚ ਜ਼ਰੂਰ ਜਿਹੜਾ ਕਿ ਸਾਥ ਦਿਓ ਇਸ ਮੋਰਚੇ ਦਾ। 10 ਤਰੀਕ ਨੂੰ ਜ਼ਰੂਰ ਪਹੁੰਚੋ, ਜਿਸ ਦੇ ਨਾਲ ਅਸੀਂ ਕੇਂਦਰ ਸਰਕਾਰ ਨੂੰ ਇਹ ਚੀਜ਼ ਦੱਸ ਸਕੀਏ ਕਿ ਇਸ ਯੂਨੀਵਰਸਿਟੀ ਤੇ ਹੱਕ ਸਿਰਫ ਤੇ ਸਿਰਫ ਪੰਜਾਬ ਦਾ ਹੈ, ਪੰਜਾਬੀਅਤ ਤੇ ਪੰਜਾਬ ਨੂੰ ਜਿਹੜਾ ਪੰਜਾਬ ਨੂੰ ਚਾਹਣ ਵਾਲੇ ਲੋਕ ਨੇ, ਉਹਨਾਂ ਦਾ ਹੱਕ ਹੈ, ਪੰਜਾਬ ਦਾ ਹੱਕ ਇਸ ਯੂਨੀਵਰਸਿਟੀ ਦੇ ਉੱਤੇ ਹੈ, ਨਾ ਕਿ ਉਸ ਕੇਂਦਰ ਸਰਕਾਰ ਦਾ ਜੋ ਕਿ ਪੰਜਾਬ ਦੇ ਵਿੱਚ ਆਪਣਾ ਇੱਕ ਵੱਖਰੇ, ਇੱਕ ਕਹਿ ਲਈਏ ਕਿ ਇੱਕ ਧਰਮ ਨੂੰ ਲੈ ਕੇ ਪੂਰੇ ਜਿਹੜੇ ਲੋਕਾਂ ਦੇ ਉੱਤੇ ਲਾਗੂ ਕਰਨਾ ਚਾਹੁੰਦੀ ਹੈ, ਜਾਂ ਫਿਰ ਇੱਕੋ ਹੀ ਜਿਹੜਾ ਮੁੱਦਾ ਹੈ ਉਹਦਾ ਕਿ ਭਗਵਾਂਕਰਨ ਕਰਨਾ, ਉਹ ਭਗਵਾਂਕਰਨ ਕਰਨਾ ਚਾਹੁੰਦੀ ਹੈ ਯੂਨੀਵਰਸਿਟੀ ਦਾ। ਤੇ ਇਸ ਗੱਲ ਦਾ ਕੇਂਦਰ ਸਰਕਾਰ ਨੂੰ ਅਸੀਂ ਜਵਾਬ ਦੇ ਸਕੀਏ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਦੇ ਨਾਲ। ਸਤਿ ਸ਼੍ਰੀ ਅਕਾਲ।